ਤਾਂ ਸਾਡੀ ਮੰਗ ਹੈ ਕਿ ਈਵੀਐਮ ਨੂੰ ਬੰਦ ਕਰਕੇ ਬੈਲਟ ਪੇਪਰ ਰਾਹੀਂ ਵੋਟ ਆ ਜਿਹੜੀ ਉਹ ਜਾਰੀ ਕੀਤੀ ਜਾਵੇ। ਸਾਰੀਆਂ ਜ਼ਮੀਨਾਂ ਜ਼ਬਤ ਕਰਕੇ 7 ਕਿੱਲਿਆਂ ਤੋਂ ਵਾਧੂ ਜਿਹੜੀਆਂ ਜ਼ਮੀਨਾਂ ਨੇ, ਇਹ ਸਾਰੀਆਂ ਸਾਰੀਆਂ ਬੇਜ਼ਮੀਨੇ ਗਰੀਬਾਂ 'ਚ ਵੰਡੀਆਂ ਜਾਣ, ਜਿਨ੍ਹਾਂ ਕੋਲੇ ਅੱਜ ਘਰ ਪਾਉਣ ਨੂੰ ਜਗ੍ਹਾ ਨਹੀਂ ਹੈਗੀ। ਜਦੋਂ ਉਹਨਾਂ ਨੂੰ ਦਰੀ ਤੇ ਬੈਠਣ ਵਾਸਤੇ ਮਜ਼ਦੂਰਾਂ ਦੀ ਲੋੜ ਹੁੰਦੀ ਹੈ, ਆਮ ਦਿਨਾਂ ਦੇ ਵਿੱਚ ਉਹਨਾਂ ਦਾ ਕੋਈ ਏਕਤਾ ਦਾ ਮਾਮਲਾ ਨਹੀਂ।
ਖੇਤਾਂ ਦੇ ਵਿੱਚ ਕੰਮ ਕਰ ਰਿਹਾ ਪ੍ਰਵਾਸੀ ਮਜ਼ਦੂਰ, ਸਾਡਾ ਮਜ਼ਦੂਰ ਭਾਈਚਾਰਾ, ਫਿਰ ਇਹ ਐਮਐਸਪੀ ਕਾਹਦੇ ਵਾਸਤੇ ਭਾਲਦੇ ਆ? ਮਤਲਬ ਇਹ ਜਿਹੜਾ ਕਰੋੜ ਰੁਪਈਆ ਮਿਲ ਗਿਆ, ਇਹਨੂੰ ਛਕੋਗੇ, ਇੱਕ ਨੌਕਰੀ ਨੌਕਰੀ ਪੱਲੇ ਰਹੂਗੀ ਇਹਨਾਂ ਦੇ। ਇਹ ਮੇਥੋਂ ਲਿਖ ਕੇ ਲੈ ਲਓ, ਇਹਨਾਂ ਨੇ ਛਕਣਾ ਹੈ, ਤਾਂ ਹੀ ਉਹਦੀ ਲਾਸ਼ ਖਰਾਬ ਕਰੀ ਜਾਂਦੇ ਆ। ਤੂੜੀ ਦਾ ਰੇਟ ਰੱਖ ਦਿੰਦੇ ਆ, ਉਦੋਂ ਕਿਸਾਨ ਮਜ਼ਦੂਰ ਏਕਤਾ ਨਹੀਂ ਬਣਦੀ, ਉਦੋਂ ਇਕੱਲਾ ਮਜ਼ਦੂਰ ਰਹਿ ਜਾਂਦਾ।
ਮੇਰਾ ਨਾਮ ਭਗਵੰਤ ਸਿੰਘ ਸਮਾਉ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਪੰਜਾਬ। ਅੱਜ ਅਸੀਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਬਠਿੰਡੇ ਦੀ ਦਾਣਾ ਮੰਡੀ ਵਿਖੇ ਬੇਜ਼ਮੀਨੇ ਮਜ਼ਦੂਰਾਂ ਦੀ ਮਹਾਸਭਾ ਰੱਖੀ ਹੈ ਔਰ ਇਸ ਮਹਾਸਭਾ ਦਾ ਜਿਹੜਾ ਮੁੱਖ ਏਜੰਡਾ ਮਜ਼ਦੂਰਾਂ, ਦਲਿਤਾਂ, ਔਰਤਾਂ ਸਿਰ ਜਿਹੜਾ ਕਰਜ਼ਾ ਚੜ੍ਹਿਆ, ਉਹ ਚਾਹੇ ਪ੍ਰਾਈਵੇਟ ਕੰਪਨੀਆਂ ਦਾ ਕਰਜ਼ਾ, ਚਾਹੇ ਬੈਂਕਾਂ ਦਾ ਕਰਜ਼ਾ। ਸਾਡੀ ਮੰਗ ਹੈ ਜਿਵੇਂ ਕਾਰਪੋਰੇਟ ਘਰਾਣਿਆਂ ਦਾ ਮੋਦੀ ਸਰਕਾਰ ਨੇ 15 ਲੱਖ ਹਜ਼ਾਰ ਕਰੋੜ ਦਾ ਕਰਜ਼ਾ ਮਾਫ ਕੀਤਾ, ਐਸੇ ਢੰਗ ਨਾਲ ਪੰਜਾਬ ਦੇ, ਦੇਸ਼ ਦੇ ਕਿਰਤੀ ਲੋਕਾਂ ਦੇ ਸਿਰ ਜਿਹੜਾ ਕਰਜ਼ਾ ਉਹ ਵੀ ਮਾਫ ਕੀਤਾ ਜਾਵੇ। ਈਵੀਐਮ ਦਾ ਸਵਾਲ ਹੈ, ਕਿਉਂਕਿ ਈਵੀਐਮ ਹੀ ਸਾਰੀ ਜੜ ਹੈ ਹਰ ਸਮੱਸਿਆ ਦਾ। ਅੱਜ ਜੇ ਦੇਸ਼ ਦੇ ਅੰਦਰ ਲੋਕਤੰਤਰ ਖਤਮ ਹੋ ਰਿਹਾ, ਅੱਜ ਜੇ ਦੇਸ਼ ਦੇ ਅੰਦਰ ਬੇਰੁਜ਼ਗਾਰੀ ਵੱਧ ਰਹੀ ਹੈ, ਮਹਿੰਗਾਈ ਵੱਧ ਰਹੀ ਹੈ, ਅਨਪੜ੍ਹਤਾ ਵੱਧ ਰਹੀ ਹੈ, ਦਲਿਤਾਂ ਤੇ ਅਤਿਆਚਾਰ ਹੋ ਰਿਹਾ ਹੈ, ਉਹਦਾ ਕਾਰਨ ਈਵੀਐਮ ਹੈ। ਕਿਉਂਕਿ ਈਵੀਐਮ ਰਾਹੀਂ 20 ਸਾਲਾਂ ਤੋਂ ਹਾਕਮ ਸੱਤਾ ਦੇ ਅੰਦਰ ਵੋਟ ਲੁੱਟ ਰਹੇ ਨੇ ਔਰ ਵੋਟਾਂ ਲੁੱਟ ਕੇ, ਸੱਤਾ ਹੜੱਪ ਕੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਦੇਸ਼ ਕੀਤਾ ਜਾ ਰਿਹਾ ਹੈ। ਪੂਰੇ ਦੇਸ਼ ਨੂੰ ਲੁੱਟ ਕੇ ਚੰਦ ਲੋਕਾਂ ਦੀਆਂ ਜੇਬਾਂ ਭਰੀਆਂ ਜਾ ਰਹੀਆਂ ਨੇ। ਤਾਂ ਸਾਡੀ ਮੰਗ ਹੈ ਕਿ ਈਵੀਐਮ ਨੂੰ ਬੰਦ ਕਰਕੇ ਬੈਲਟ ਪੇਪਰ ਰਾਹੀਂ ਵੋਟ ਆ ਜਿਹੜੀ ਉਹ ਜਾਰੀ ਕੀਤੀ ਜਾਵੇ, ਤਾਂ ਕਿ ਘੱਟੋ ਘੱਟ ਲੋਕਾਂ ਨੂੰ ਪਤਾ ਲੱਗੇ ਕਿ ਮੈਂ ਵੋਟ ਕਿੱਥੇ ਪਾਈ ਆ। ਵੋਟ ਅੱਜ ਬਟਨ ਕਿਤੇ ਹੋਰ ਦਬਦਾ ਬੰਦਾ, ਵੋਟ ਜਾਂਦੀ ਮੋਦੀ ਸਰਕਾਰ ਨੂੰ ਹੈ। ਇਸ ਲਈ ਇਹ ਮੁੱਦਾ ਵੱਡਾ। ਰੁਜ਼ਗਾਰ ਦਾ ਸਵਾਲ ਹੈ ਕਿ ਨਰੇਗਾ ਦੇ ਤਹਿਤ ਮਜ਼ਦੂਰਾਂ ਨੂੰ 200 ਦਿਨ ਘੱਟੋ ਘੱਟ ਹਰ ਹੱਥ ਨੂੰ ਕੰਮ ਮਿਲੇ, 700 ਰੁਪਇਆ ਦਿਹਾੜੀ ਹੋਵੇ ਔਰ ਬੇਜ਼ਮੀਨੇ ਜਿਹੜੇ ਲੋਕ ਨੇ ਉਹਨਾਂ ਨੂੰ ਜ਼ਮੀਨ ਚੋਂ ਜ਼ਮੀਨ ਦਾ ਹਿੱਸਾ ਦੇਣ ਦਾ ਸਵਾਲ ਵੀ ਅੱਜ ਇਹ ਅਹਿਮ ਹੈ। ਪੰਜਾਬ ਦੇ ਅੰਦਰ 17 ਏਕੜ ਦਾ ਕਾਨੂੰਨ ਹੈ। ਸਾਡੀ ਮੰਗ ਹੈ ਕਿ ਨਵੇਂ ਸਿਰੇ ਤੋਂ ਜ਼ਮੀਨ ਹੱਦਬੰਦੀ ਦਾ ਕਾਨੂੰਨ 7 ਏਕੜ ਦਾ ਬਣਾਇਆ ਜਾਵੇ ਔਰ 7 ਏਕੜ ਤੋਂ ਵਾਧੂ ਜਿਹੜੀਆਂ ਜ਼ਮੀਨਾਂ ਨੇ ਉਹ ਜੰਗੀਰਦਾਰਾਂ ਦੇ ਕਬਜ਼ੇ 'ਚ ਨੇ, ਧਨਾਢਾਂ ਦੇ ਕਬਜ਼ੇ 'ਚ ਨੇ, ਅਫਸਰਾਂ ਦੇ ਕਬਜ਼ੇ 'ਚ ਨੇ, ਰਾਜਨੀਤਿਕ ਲੀਡਰਾਂ ਦੇ ਕਬਜ਼ੇ 'ਚ ਨੇ।
ਉਹ ਸਾਰੀਆਂ ਜ਼ਮੀਨਾਂ ਜ਼ਬਤ ਕਰਕੇ 7 ਕਿੱਲਿਆਂ ਤੋਂ ਵਾਧੂ ਜਿਹੜੀਆਂ ਜ਼ਮੀਨਾਂ ਨੇ, ਇਹ ਸਾਰੀਆਂ ਸਾਰੀਆਂ ਬੇਜ਼ਮੀਨੇ ਗਰੀਬਾਂ 'ਚ ਵੰਡੀਆਂ ਜਾਣ, ਜਿਨ੍ਹਾਂ ਕੋਲੇ ਅੱਜ ਘਰ ਪਾਉਣ ਨੂੰ ਜਗ੍ਹਾ ਨਹੀਂ ਹੈਗੀ। ਲੱਖਾਂ ਲੋਕ ਨੇ ਭਾਰਤ ਦੇ ਅੰਦਰ, ਭਾਵੇਂ ਕਿ ਦੇਸ਼ ਦੇ ਹਾਕਮ ਇਹ ਕਹਿ ਰਹੇ ਨੇ ਕਿ ਦੁਨੀਆ ਦੀ ਤੀਜੀ ਤਾਕਤ ਬਣ ਰਿਹਾ ਭਾਰਤ, ਪਰ ਹਾਲਤ ਜ਼ਮੀਨ ਦੇ ਇਹ ਨੇ ਕਿ ਕਰੋੜਾਂ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਕਿਰਾਇਆਂ ਤੇ ਖਤਮ ਹੋ ਜਾਂਦੀ ਹੈ। ਬਜ਼ੁਰਗ ਵੀ ਕਿਰਾਇਆਂ ਤੇ ਮਰ ਗਏ, ਗਾਹਾਂ ਉਹਨਾਂ ਦੀਆਂ ਨਵੀਆਂ ਪੀੜ੍ਹੀਆਂ ਵੀ ਕਿਰਾਏ ਤੇ ਰੁਲ ਰਹੀਆਂ ਨੇ। ਤਿੰਨ ਤਿੰਨ ਪੀੜ੍ਹੀਆਂ ਤੋਂ ਉਹਨਾਂ ਦੇ ਕੋਲੇ ਘਰ ਬਣਾਉਣ ਦਾ ਸੁਪਨਾ ਨਹੀਂ ਪੂਰਾ ਹੋਇਆ। ਤਾਂ ਸਾਡੀ ਮੰਗ ਹੈ ਕਿ ਨਵੇਂ ਸਿਰੇ ਤੋਂ ਕਾਨੂੰਨ ਬਣਾ ਕੇ ਹਰ ਬੇਜ਼ਮੀਨੇ ਨੂੰ ਗੁਜ਼ਾਰੇ ਲਾਇਕ ਜ਼ਮੀਨ ਦਾ ਅਧਿਕਾਰ ਦਿੱਤਾ ਜਾਵੇ ਔਰ ਪੰਜਾਬ ਦੇ ਅੰਦਰ ਬਿਹਾਰ ਦੀ ਤਰਜ਼ ਤੇ ਜਾਤੀ ਗਣਨਾ ਜਿਹੜੀ ਹੈ, ਸਰਵੇ ਆ ਜਿਹੜਾ ਜਾਤੀ ਆਧਾਰ ਤੇ ਕਰਾਇਆ ਜਾਵੇ, ਜਿਹਦੀ ਜਿੰਨੇ ਹਿੱਸੇਦਾਰੀ ਹੈ ਉਹਨੂੰ ਰਿਜ਼ਰਵੇਸ਼ਨ ਦੇ ਤਹਿਤ ਉਹਦਾ ਕੋਟਾ ਦਿੱਤਾ ਜਾਵੇ। ਇਹ ਮੁੱਖ ਮੰਗਾਂ ਨੇ ਜੀ ਅੱਜ ਸਾਡੀਆਂ।
ਜੇ ਕਿਸਾਨ ਮਜ਼ਦੂਰ ਏਕਤਾ ਦੀ ਗੱਲ ਕੀਤੀ ਜਾਂਦੀ ਹੈ, ਹਮੇਸ਼ਾ ਜਿਹੜਾ ਸੰਘਰਸ਼ ਆ ਤੁਹਾਡਾ ਇਹ ਅਲੱਗ-ਅਲੱਗ ਲੜਿਆ ਜਾਂਦਾ, ਕਿਸਾਨ ਯੂਨੀਅਨ ਅਲੱਗ ਲੜਦੀ ਆ, ਮਜ਼ਦੂਰ ਅਲੱਗ ਲੜਦੀ ਆ, ਨਾਰਾ ਪਰ ਕਿਸਾਨ ਮਜ਼ਦੂਰ ਏਕਤਾ ਦਾ।
ਦੇਖੋ, ਕਿਸਾਨ ਜਥੇਬੰਦੀਆਂ ਉਦੋਂ ਨਾਅਰਾ ਲਾਉਂਦੀਆਂ ਨੇ ਜਦੋਂ ਉਹ ਸੜਕਾਂ ਤੇ ਹੁੰਦੇ ਨੇ, ਜਦੋਂ ਉਹਨਾਂ ਨੂੰ ਦਰੀ ਤੇ ਬੈਠਣ ਵਾਸਤੇ ਮਜ਼ਦੂਰਾਂ ਦੀ ਲੋੜ ਹੁੰਦੀ ਹੈ। ਆਮ ਦਿਨਾਂ ਦੇ ਵਿੱਚ ਉਹਨਾਂ ਦਾ ਕੋਈ ਏਕਤਾ ਦਾ ਮਾਮਲਾ ਨਹੀਂ। ਹਾਂ, ਏਕਤਾ ਬਣੂ। ਏਕਤਾ ਬਣੂ ਕਿਵੇਂ? ਦੋਨੇ ਵਰਗ ਜਦੋਂ ਚੇਤਨ ਹੋ ਕੇ ਜਥੇਬੰਦ ਹੋ ਗਏ, ਰਾਜਨੀਤਿਕ ਤੌਰ ਤੇ ਸਿਆਣੇ ਹੋ ਗਏ, ਫਿਰ ਕੁਝ ਮੁੱਦਿਆਂ ਦੇ ਉੱਤੇ, ਕਿਉਂਕਿ ਗਰੀਬ ਕਿਸਾਨ ਤੇ ਮਜ਼ਦੂਰ ਦਾ ਜਿੰਨਾ ਚਿਰ ਸਾਂਝ ਨਹੀਂ ਬਣਦੀ ਓਨਾ ਚਿਰ ਹਾਕਮਾਂ ਨੂੰ ਟੱਕਰ ਨਹੀਂ ਦਿੱਤੀ ਜਾ ਸਕਦੀ। ਪਰ ਮਜ਼ਦੂਰ ਕਿਸਾਨ ਦੇ ਨਾਂ ਤੇ ਅਸੀਂ ਜੰਗੀਰਦਾਰਾਂ ਦਾ ਸਾਥ ਨਹੀਂ ਦੇਣਾ ਚਾਹੁੰਦੇ, ਗਰੀਬ ਕਿਸਾਨਾਂ ਦਾ ਸਾਥ ਦੇਵਾਂਗੇ ਤੇ ਗਰੀਬ ਕਿਸਾਨ ਸਾਡੇ ਨਾਲ ਵੀ ਖੜ ਰਹੇ ਨੇ। ਅੱਜ ਦੀ ਇਸ ਮਹਾ ਰੈਲੀ ਦੇ ਵਿੱਚ ਬਹੁਤ ਵੱਡਾ ਹਿੱਸਾ ਬੇਜ਼ਮੀਨੇ ਕਿਸਾਨ ਤੇ ਗਰੀਬ ਕਿਸਾਨ ਵੀ ਹੈਗੇ ਨੇ, ਜਿਹੜੇ ਮਜ਼ਦੂਰ ਮੁਕਤੀ ਮੋਰਚੇ ਦਾ ਝੰਡਾ ਚੱਕੇ ਹੋਏ ਨੇ। ਔਰ ਪੰਜਾਬ ਦੇ ਅੰਦਰ ਅਸੀਂ ਬੇਜ਼ਮੀਨਾ ਮਜ਼ਦੂਰ ਆ ਜਿਹੜਾ, ਉਹ ਕਿਸੇ ਵੀ ਜਾਤ ਚੋਂ ਹੈ, ਕਿਸੇ ਵੀ ਧਰਮ ਚੋਂ ਹੈ, ਅਸੀਂ ਉਹਨਾਂ ਦੀ ਲਹਿਰ ਖੜੀ ਕਰ ਰਹੇ ਹਾਂ ਤੇ ਇਸ ਲਹਿਰ ਨੂੰ, ਇਸ ਨਾਅਰੇ ਨੂੰ ਸਾਨੂੰ ਬੜਾ ਸਮਰਥਨ ਮਿਲ ਰਿਹਾ ਪੂਰੇ ਪੰਜਾਬ ਦੇ ਅੰਦਰ। ਆਉਣ ਵਾਲੇ ਦਿਨਾਂ ਦੇ ਵਿੱਚ ਸੱਚੀ ਮੁੱਚੀ ਜਿਹੜੀ ਏਕਤਾ ਗਰੀਬਾਂ ਦੀ ਹੈ, ਉਹ ਮਜ਼ਦੂਰ ਮੁਕਤੀ ਮੋਰਚੇ ਦੇ ਬੈਨਰ ਹੇਠ ਖੜੀ ਕਰਾਂਗੇ ਤੇ ਅੱਜ ਵੀ ਉਸ ਏਕਤਾ ਦਾ ਪਹਿਲੀ ਤਸਵੀਰ ਹੈ।
ਹਮ ਖਿਆਲੀ ਜਥੇਬੰਦੀਆਂ ਨਾਲ ਵੀ ਤਾਲਮੇਲ ਕੀਤਾ ਜਾਊਗਾ?
ਹਾਂਜੀ, ਕਿਉਂਕਿ ਇਕੱਲਾ ਕੋਈ ਧਿਰ ਲੜ ਨਹੀਂ ਸਕਦੀ, ਜਿੱਤ ਨਹੀਂ ਸਕਦੀ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਘਰਸ਼ ਦੇ ਪਿੜ ਦੇ ਵਿੱਚ ਵੀ ਔਰ ਰਾਜਨੀਤਿਕ ਪਿੜ ਦੇ ਵਿੱਚ ਵੀ ਜਿਹੜੀਆਂ ਹਮਖਿਆਲ ਧਿਰਾਂ ਨੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਸੱਚੀ ਮੁੱਚੀ ਜਿਹੜੀ ਵਿਚਾਰਧਾਰਾ ਨੂੰ ਲੈ ਕੇ ਚੱਲੇ ਹੋਏ ਨੇ, ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਨੂੰ ਲੈ ਕੇ ਚੱਲੇ ਹੋਏ ਨੇ, ਉਹਨਾਂ ਧਿਰਾਂ ਨੂੰ ਇਕੱਠੇ ਕਰਾਂਗੇ। ਹਰ ਪੱਧਰ ਦੇ ਉੱਤੇ, ਸਿਆਸੀ ਪਿੜ ਹੈ ਚਾਹੇ ਸੰਘਰਸ਼ ਦਾ ਪਿੜ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਧਿਰਾਂ ਨੂੰ ਅਸੀਂ ਇਕੱਠੇ ਕਰਾਂਗੇ।
ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਰੈਲੀ ਕੀਤੀ ਜਾ ਰਹੀ ਹੈ?
ਦੇਖੋ ਜੀ, ਸਰਦਾਰ ਭਗਵੰਤ ਸਿੰਘ ਸਭਾਉ ਜਿਹੜੇ ਮਜ਼ਦੂਰ ਮੁਕਤੀ ਮੋਰਚਾ ਦੇ ਪ੍ਰਧਾਨ ਹੈ, ਅੱਜ ਮੈਂ ਪਹਿਲੀ ਵਾਰੀ ਮਿਲਣ ਲੱਗਾ ਇਹਨਾਂ ਨੂੰ। ਇਹਨਾਂ ਦਾ ਮੈਂ ਕੰਮ ਵੇਖਦਾ ਰਹਿੰਦਾ ਪੰਜਾਬ ਦੇ ਵਿੱਚ।
ਕੋਈ ਸਾਡੀ ਉਹ ਤਾਂ ਹੈ ਨਹੀਂ ਕਿ ਅਸੀਂ ਪੋਲਿਟਿਕਸ ਬੰਦੇ ਆ, ਅਸੀਂ ਤਾਂ ਸਮਾਜ ਨੂੰ ਇਕੱਠਾ ਕਰਨ ਵਾਲੇ ਬੰਦੇ ਆ ਵੀ ਸਾਡਾ ਸਮਾਜ ਇਕੱਠਾ ਹੋ ਜਾਏ। ਇਹਨਾਂ ਦੀਆਂ ਮੈਂ ਗੱਲਾਂ ਸੁਣਦਾ ਰਹਿੰਦਾ, ਵਧੀਆ ਲੱਗੀਆਂ ਤੇ ਅੱਜ ਮੈਂ ਇਹਨਾਂ ਨੂੰ ਆਪ ਫੋਨ ਕੀਤਾ, 4 ਦਿਨ ਪਹਿਲਾਂ ਮੈਂ ਪੋਸਟ ਪਾਤੀ ਹੈ ਤੇ ਭਗਵੰਤ ਮੈਂ ਜ਼ਰੂਰ ਆਉਂਗਾ ਯਾਰ, ਤੂੰ ਦੇ ਸਾਨੂੰ ਅਗਲਾ ਕੋਈ ਟੀਚਾ ਜਿਹੜਾ ਦੇਣਾ, ਅਸੀਂ ਤੇਰੇ ਨਾਲ ਹੈ।
ਮਜ਼ਦੂਰਾਂ ਦੀ ਹਾਲਤ ਨੂੰ ਕਿਵੇਂ ਦੇਖਦੇ ਹੋ, ਕਿਵੇਂ ਸੁਧਰੇਗੀ, ਕੀ ਕਾਰਨ ਮੰਨਦੇ ਹੋ?
ਦੇਖੋ ਜੀ, ਮਜ਼ਦੂਰਾਂ ਦੀ ਹਾਲਤ ਪਹਿਲਾਂ ਤਾਂ ਆਪਾਂ ਕਿਸਾਨਾਂ ਤੇ ਲੈਂਦੇ ਜੀ। ਕਿਸਾਨਾਂ ਦੇ ਕੋਲੇ ਜ਼ਮੀਨਾਂ ਵੀ ਹੈਗੀਆਂ, ਟਰੈਕਟਰ ਵੀ ਹੈਗੇ ਆ, ਫੋਰਚੂਨਰਾਂ ਗੱਡੀਆਂ, ਨੋਵਾ ਕ੍ਰਿਸਟਾ ਗੱਡੀਆਂ। ਫਿਰ ਤੁਸੀਂ ਕਹੋ ਵੀ ਟਰੈਕਟਰਾਂ ਦੇ ਉੱਤੇ 10-10 ਹਜ਼ਾਰ ਦਾ ਡੀਜੇ ਵੀ ਲੱਗਾ, ਸਾਊਂਡ ਵੀ ਲਾਈ ਫਿਰਦੇ ਆ, ਫੇਰ ਵੀ ਬੈਠੇ ਆ ਨਾ, ਲੜਦੇ ਆ ਉਹ। ਤੇ ਮੈਂ ਸਾਡੇ ਮਜ਼ਦੂਰ ਵੀਰਾਂ ਨੂੰ ਬੇਨਤੀ ਕਰਦਾ ਤੇ ਇਹਨਾਂ ਤੋਂ ਸਿੱਖ ਲਓ ਕੁਝ ਨਾ ਕੁਝ। ਇਹਨਾਂ ਕੋਲ ਸਾਰਾ ਕੁਝ ਹੈਗਾ, ਫੇਰ ਵੀ ਲੜੀ ਜਾਂਦੇ ਆ ਨਾ। ਤੇ ਜੇ ਅਸੀਂ ਇਕੱਠੇ ਹੋਵਾਂਗੇ ਤਾਂ ਸਾਡਾ ਤਾਂ 85% ਹੈ, ਜੇ ਸਾਰੇ ਇਕੱਠੇ ਹੋ ਜਾਓ ਤਾਂ।
ਜਥੇਬੰਦੀਆਂ ਬਹੁਤ ਹੈ, ਅਲੱਗ-ਅਲੱਗ ਲੜਾਈ ਲੜਦੀਆਂ ਪਰ ਕਾਮਯਾਬ ਨਹੀਂ ਹੋ ਰਹੀਆਂ, ਕੀ ਕਾਰਨ ਮੰਨਦੇ ਹੋ?
ਜਥੇਬੰਦੀਆਂ ਅਲੱਗ-ਅਲੱਗ ਹੈ ਪਰ ਇਹ ਇਕੱਠੀਆਂ ਨਹੀਂ ਹੋਣ ਦਿੰਦੇ। ਇਹ ਜਿਹੜੇ ਘੜਾਮ ਚੌਧਰੀ, ਜੇ ਅਸੀਂ ਇਕੱਠੇ ਹੋ ਗਏ ਨਾ, ਇਹ ਖਤਮ ਹੋ ਜਾਣਗੇ।
ਅੱਜ ਦੇ ਪ੍ਰੋਗਰਾਮ ਤੋਂ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਕੋਈ ਪਲਾਨਿੰਗ?
ਦੇਖੋ ਜੀ, ਅਸੀਂ ਤਾਂ ਇਹ ਚੀਜ਼ ਲੈ ਕੇ ਆਏ ਆ ਬਈ ਇਕੱਠ ਹੋਵੇ, ਇਕੱਠ ਕਰਕੇ ਤੇ ਇਹਨਾਂ ਨੂੰ ਦਿਖਾਈਏ, ਫੇਰ ਪਤਾ ਲੱਗੇ। ਪਰ ਹੁਣ ਜਿਹੜੇ ਹਿਸਾਬ ਨਾਲ ਇੱਥੇ ਇਕੱਠ ਹੋਇਆ ਹੋਇਆ ਅੱਜ, ਇੱਕ ਮੇਰਾ ਖਿਆਲ ਸਾਰਾ ਹੀ ਪੰਜਾਬ ਹੀ ਬੁਲਾਇਆ ਇਹਨਾਂ ਨੇ ਅੱਜ। ਤੇ ਮੈਂ ਤਾਂ ਬੇਨਤੀ ਕਰ ਸਕਦਾ ਜੀ, ਮੈਂ ਕੁਝ ਨਹੀਂ ਕਹਿ ਸਕਦਾ ਕਿ ਬਾਈ ਜੀ ਇਕੱਠੇ ਹੋ, ਜੇ ਇਕੱਠੇ ਹੋਵੋਗੇ ਤਾਂ ਸਾਰਾ ਕੁਝ ਹੀ ਹੈ।
ਇਲੈਕਸ਼ਨ ਵੀ ਆ ਰਹੇ ਆ ਅੱਗੇ, ਕੀ
24 ਵਾਲਾ ਇਲੈਕਸ਼ਨ ਹੈ, 24 ਵਾਲਾ ਇਲੈਕਸ਼ਨ 'ਚ ਸਾਰੀਆਂ ਪਾਰਟੀਆਂ ਖਿੱਚੋਤਾਣ ਕਰਨਗੀਆਂ ਹੁਣ, ਕਿਉਂਕਿ ਸਾਨੂੰ ਇਹ ਤਾਂ ਹੈ ਨਹੀਂ ਵੀ ਅਸੀਂ ਕੋਈ ਪਾਰਟੀ ਵਾਲੇ ਆ ਜਾਂ ਕੋਈ ਪੋਲਿਟਿਕਸ ਹੈ, ਨਾ ਤਾਂ ਸਾਨੂੰ ਝੱਲਦੀ ਹੈ ਕੋਈ। ਠੀਕ ਹੈ ਜੀ। ਤੇ ਆਹ ਐਮਸੀ ਸਾਹਿਬ ਵੀ ਖੜੇ ਆ ਸਾਡੇ, ਇਹਨਾਂ ਨੂੰ ਪਤਾ ਮੈਨੂੰ ਤਾਂ ਕੋਈ ਝੱਲਦਾ ਨਹੀਂ, ਨਾ ਕੋਈ ਪਾਰਟੀ ਝੱਲੇ। ਅਸੀਂ ਤਾਂ ਹਰੇਕ ਨੂੰ ਕਹਿ ਦੇਣਾ ਤੂੰ ਇੱਥੇ ਗਲਤ ਆ ਭਾਈ, ਆ ਜਾ।
ਮਜ਼ਦੂਰ ਏਕਤਾ ਦਾ ਨਾਅਰਾ ਲਾਇਆ ਜਾਂਦਾ ਪਰ ਲੜਾਈ ਅਲੱਗ-ਅਲੱਗ ਲੜਦੇ ਆ।
ਹਾਂ, ਇਹ ਦੇਖੋ ਜੀ, ਹੁਣ ਕਿਸਾਨ ਮਜ਼ਦੂਰ ਏਕਤਾ ਦਾ ਪਿਛਲੀ ਵਾਰ ਨਾਅਰਾ ਲਾ ਕੇ ਤੇ ਕਿੱਡਾ ਵੱਡਾ ਅੰਦੋਲਨ ਸੀ ਕਿਸਾਨ ਮਜ਼ਦੂਰ ਏਕਤਾ। ਜਦੋਂ ਤੁਸੀਂ ਮਜ਼ਦੂਰ ਨੂੰ ਨਾਲ ਲੈਣਾ ਹੀ ਨਹੀਂ, ਇਹਦੇ ਬਾਰੇ ਸੋਚਣਾ ਹੀ ਨਹੀਂ, ਫੇਰ ਮਜ਼ਦੂਰ ਏਕਤਾ ਕਾਹਦੀ ਗੱਲ? ਫਿਰ ਅਸੀਂ ਤਾਂ ਆਪਦੀ ਏਕਤਾ ਕਰ ਲਾਂਗੇ। 750 ਮਜ਼ਦੂਰ ਤੇ ਕਿਸਾਨਾਂ ਦੀ ਮੌਤ ਹੋ ਗਈ ਤੇ ਕੋਈ ਜਥੇਬੰਦੀ ਦਾ ਪ੍ਰਧਾਨ ਕੋਈ ਹੱਥ ਖੜਾ ਕਰਕੇ ਕਹਿ ਦੇ ਵੀ ਮੈਂ ਬਾਂਹ ਫੜੀ ਇਹਨਾਂ ਦੀ, ਉਹਨਾਂ ਦੇ ਪਰਿਵਾਰਾਂ ਨੂੰ ਅੱਧੇ ਰੇਟ ਤੇ ਅਸੀਂ ਆਟਾ ਦਿੱਤਾ, ਕਣਕ ਦਿੱਤੀ ਹੈ, ਜਾਂ ਵੀ ਕੋਈ ਹੈ ਉਹ ਕੋਈ ਦੱਸ ਦਿਓ। ਮੈਂ ਤਾਂ ਪਿੱਛੇ ਜਿਹੇ ਵੀ ਬੋਲ ਕੇ ਹਟਿਆ ਵੀ ਕੋਈ ਕਹਿੰਦੇ ਵੀ ਚੌਧਰੀ ਰੋਕਦਾ ਉੱਥੇ ਮਜ਼ਦੂਰਾਂ ਨੂੰ, ਬਈ ਬਿਲਕੁਲ ਰੋਕਦੇ ਆ, ਤੁਸੀਂ ਸਾਰਾ ਕੁਝ ਲੈ ਜਾਣਾ ਹੈ। ਹੁਣ ਇੱਕ ਪਾਸੇ 30 ਜਥੇਬੰਦੀਆਂ ਜੀ, ਇੱਕ ਪਾਸੇ 2 ਜਥੇਬੰਦੀਆਂ, ਇਹ ਕੀ ਲੱਗਦਾ ਤੁਹਾਨੂੰ? ਇਹ ਕਿਸੇ ਪੋਲਿਟਿਕਸ ਦਾ ਦੀ ਸਾਧਨ ਤਾਂ ਨਹੀਂ ਬਣਿਆ ਪਿਆ। ਇਹ ਕਹਿੰਦੇ ਵੀ ਸਾਨੂੰ 1978 ਦੇ ਵਿੱਚ ਪਲਾਟ ਕੱਟ ਕੇ ਦਿੱਤੇ ਗਏ ਸੀ, 4-4 5-5 ਮਰਲਿਆਂ ਦੇ ਪਲਾਟ ਕੀਤੇ ਸੀ। ਅੱਜ ਮੇਰਾ ਪਿੰਡ ਸਰਾਵਾਂ ਜਾ ਕੇ ਦੇਖ ਲਓ, ਮੇਰੇ ਪਿੰਡ 'ਚ ਦੱਬੀ ਬੈਠੇ ਆ। ਇਹ ਮੈਂ ਕੈਮਰੇ ਦੇ ਅੱਗੇ ਔਨ ਕੈਮਰਾ ਰਿਕਾਰਡ ਹੈ।
ਉਹ ਜਿਹੜੇ ਧਨਾਢ ਲੋਕ ਹੀ ਦੱਬੀ ਬੈਠੇ ਆ। ਸਾਡੇ ਤਾਂ ਆਪ ਜਿਹੜਾ 1978 ਦੇ ਵਿੱਚ ਜਿਹੜੇ ਸਾਡੇ ਪਰਿਵਾਰ ਨੂੰ, ਕਿਉਂਕਿ ਅਸੀਂ ਤਾਂ ਹੁਣ ਪਿੰਡ ਛੱਡ ਆਏ ਆ, ਸਾਡੇ ਪਲਾਟ ਜ਼ਿਮੀਂਦਾਰ ਲੋਕ ਬੈਠੇ ਆ। ਐਮਐਸਪੀ ਬਾਰੇ ਗੱਲ ਕਰੂੰਗਾ। ਇਹ ਕਹਿੰਦੇ ਨੇ ਐਮਐਸਪੀ ਨੂੰ ਬੈਠੇ ਆ ਹੁਣ ਉੱਥੇ, ਦੇ ਦਿਓ ਐਮਐਸਪੀ, ਕੋਈ ਚੱਕਰ ਨਹੀਂ। ਪਰ ਜੇਕਰ ਇਹ ਐਮਐਸਪੀ ਵਾਲਾ ਕੰਮ ਕਰਦੇ ਆ ਤਾਂ ਇਹਨਾਂ ਨੂੰ ਮਿਲਣੀ ਚਾਹੀਦੀ ਨਹੀਂ, ਮਜ਼ਦੂਰਾਂ ਨੂੰ ਦੇ ਦਿਓ, ਕਿਉਂਕਿ ਇਹਨਾਂ ਨੇ ਤਾਂ ਕਰਨਾ ਨਹੀਂ। ਕੰਮ ਕੌਣ ਕਰ ਰਿਹਾ ਖੇਤਾਂ ਦੇ ਵਿੱਚ? ਖੇਤਾਂ ਦੇ ਵਿੱਚ ਕੰਮ ਕਰ ਰਿਹਾ ਪ੍ਰਵਾਸੀ ਮਜ਼ਦੂਰ, ਸਾਡਾ ਮਜ਼ਦੂਰ ਭਾਈਚਾਰਾ। ਫਿਰ ਇਹ ਐਮਐਸਪੀ ਕਾਹਦੇ ਵਾਸਤੇ ਭਾਲਦੇ ਆ? ਇਹ ਕਹਿੰਦੇ ਸਾਡੀ ਹੋਂਦ, ਕਾਹਦੀ ਹੋਂਦ ਦੀ ਲੜਾਈ ਹੈ? ਮਜ਼ਦੂਰਾਂ ਤੋਂ ਨਾਲ ਲੈ ਕੇ ਚੱਲਦੇ, ਤੁਹਾਡੀ ਇਕੱਲਿਆਂ ਦੀ ਲੜਾਈ ਹੈ। ਇੱਕ ਪਾਸੇ 30 ਜਥੇਬੰਦੀਆਂ ਪਿੰਡਾਂ ਦੇ ਵਿੱਚ ਫੰਡ ਇਕੱਠੀਆਂ ਕਰਦੀਆਂ ਫਿਰਦੀਆਂ ਹਰੀਆਂ ਪੱਗਾਂ, ਤੇ ਇੱਕ ਪਾਸੇ ਦੋ ਲੜੀ ਜਾਂਦੀਆਂ ਪੋਲਿਟਿਕਸ ਦੀ। ਇਹ ਕਿਹੜੀ ਪਾਰਟੀ ਨੇ ਇਹਨਾਂ ਨੂੰ ਸਿਸਟਮ ਕਰਕੇ ਦਿੱਤਾ ਵੀ ਤੁਸੀਂ ਬਹਿ ਜਾਓ ਬੀਜੇਪੀ ਦੇ ਖਿਲਾਫ? ਇਹੀ ਹੈ ਨਾ। ਫਿਰ ਇਸ ਕਰਕੇ ਦੋ ਇੱਕ ਪਾਸੇ ਤੇ 30 ਇੱਕ ਪਾਸੇ, ਫਿਰ ਨੁਕਸਾਨ ਹੀ ਹੋਊਗਾ।
ਇੱਕ ਮਜ਼ਦੂਰਾਂ ਤੋਂ ਜਦੋਂ ਦਿਹਾੜੀ ਵਧਾਈ ਜਾਂਦੀ ਆ ਜਾਂ ਜਦੋਂ ਵੀ ਮਤਲਬ ਵਾਢੀ ਆਉਂਦੀ ਆ, ਉਦੋਂ ਜੇ ਉਹ ਮਜ਼ਦੂਰ ਦਿਹਾੜੀ ਵੱਧ ਮੰਗਦੇ ਆ ਤਾਂ ਉਹਨਾਂ ਦਾ ਬਾਈਕਾਟ ਹੋਣਾ ਸ਼ੁਰੂ ਹੋ ਜਾਂਦਾ।
ਬਿਲਕੁਲ ਜੀ, ਫਿਰ ਮੈਂ ਤਾਂ ਇਸੇ ਕਰਕੇ ਤਾਂ ਮਜ਼ਦੂਰਾਂ ਨੂੰ ਕਹਿਤਾ ਸੀ ਵੀ ਐਤਕੀ ਦੇਖ ਲਿਓ ਵੀ ਪਿਛਲੇ ਅੰਦੋਲਨ 'ਚ ਅਸੀਂ ਕੀ ਖੱਟਿਆ। ਜੇ ਤਾਂ ਕੁਝ ਖੱਟਿਆ ਹੈ ਤਾਂ ਜਾ ਵੜੋ, ਤੇ ਜੇ ਨਹੀਂ ਬਣਾਉਣੇ ਆਪਣੇ ਹੀ ਹੈ। ਹੁਣ ਇੱਕ ਚੀਜ਼ ਮੰਨ ਕੇ ਚੱਲੋ, ਇੱਕ ਬਲੀ ਚੜ ਗਿਆ, ਉਹਦੀ ਲਾਸ਼ ਰੱਖੀ ਬੈਠੇ ਆ, 5 ਦਿਨ ਹੋ ਗਏ, ਕਾਹਦੇ ਵਾਸਤੇ ਰੱਖੀ ਬੈਠੇ ਹੋ? ਪੈਸਾ ਇਕੱਠਾ। ਉਹਦੀ ਮਾਤਾ ਨੂੰ ਤੁਸੀਂ 12-13 ਸਾਲ ਹੋ ਗਏ, ਉਹਦੀ ਮਾਤਾ ਕਿਤੇ ਹੋਰ ਰਹਿ ਰਹੀ ਹੈ, ਉਹਨੂੰ ਲਿਆ ਕੇ ਕਿਹਨੇ ਖੜਾ ਕੀਤਾ? ਜਥੇਬੰਦੀਆਂ ਨੇ, ਪ੍ਰਧਾਨਾਂ ਨੇ। ਇਹਦਾ ਮਤਲਬ ਇਹ ਜਿਹੜਾ ਕਰੋੜ ਰੁਪਈਆ ਮਿਲ ਗਿਆ, ਇਹਨੂੰ ਛਕੋਗੇ। ਇੱਕ ਨੌਕਰੀ ਨੌਕਰੀ ਪੱਲੇ ਰਹੂਗੀ ਇਹਨਾਂ ਦੇ। ਇਹ ਮੇਥੋਂ ਲਿਖ ਕੇ ਲੈ ਲਓ, ਇਹਨਾਂ ਨੇ ਛਕਣਾ ਹੈ, ਤਾਂ ਹੀ ਉਹਦੀ ਲਾਸ਼ ਖਰਾਬ ਕਰੀ ਜਾਂਦੇ ਆ। ਜੇਕਰ ਮੈਂ ਬੋਲਦਾ ਨਾ ਤੇ ਫਿਰ ਮੈਂ ਭੈੜਾ ਲੱਗਦਾ ਇਹਨਾਂ ਨੂੰ, ਕਹਿੰਦੇ ਜੀ ਫਿਰ ਗਾਲਾਂ ਵੀ ਕੱਢਦੇ ਆ। ਹੁਣ ਵੱਡੀ ਗੱਲ ਹੋ, ਜੈ ਭੀਮ ਜੈ ਭਾਰਤ ਨਾ ਕਹੋ, ਕਿਉਂ? ਕਿਉਂ ਨਾ ਕਹੀਏ ਬਈ? ਉਹ ਤਾਂ ਸ਼ਹੀਦ ਭਗਤ ਸਿੰਘ ਨੇ ਕਹਿਤਾ ਸੀ ਵੀ ਜੇ ਕਹਿੰਦਾ ਮੈਂ ਬਚ ਗਿਆ ਇਸ ਅੰਦੋਲਨ ਚੋਂ, ਜੇ ਅਸੀਂ ਆਜ਼ਾਦ ਹੋ ਗਏ, ਫੇਰ ਮੈਂ ਕਿਤੇ ਮੈਨੂੰ ਜ਼ਿੰਦਗੀ ਮਿਲ ਗਈ ਤਾਂ ਮੈਂ ਸਾਰਾ ਮਿਸ਼ਨ ਹੀ ਅੰਬੇਡਕਰ ਸਾਹਿਬ ਦੇ ਲਾ ਦੂੰਗਾ।
ਝੋਨੇ ਦੀ ਲਵਾਈ ਦੀ ਗੱਲ ਹੁੰਦੀ, ਸਪੀਕਰਾਂ ਦੇ ਵਿੱਚ ਪਿੰਡਾਂ 'ਚ ਅਨਾਉਂਸਮੈਂਟ ਕਰ ਦਿੰਦੇ।
ਫਿਰ ਉਹ ਇਹ ਘੜੰਮ ਚੌਧਰੀ ਹੈ ਨਾ, ਮੈਂ ਇਹੀ ਤਾਂ ਕਹੀ ਜਾਂਦਾ ਸਾਡੇ ਕਿਸਾਨਾਂ ਨੂੰ ਵੀ, ਵੀ ਉਦੋਂ ਜਦੋਂ ਤੂੜੀ ਦਾ ਰੇਟ ਰੱਖ ਦਿੰਦੇ ਆ, ਉਦੋਂ ਕਿਸਾਨ ਮਜ਼ਦੂਰ ਏਕਤਾ ਨਹੀਂ ਬਣਦੀ, ਉਦੋਂ ਇਕੱਲਾ ਮਜ਼ਦੂਰ ਰਹਿ ਜਾਂਦਾ। ਉੱਤੋਂ ਵੀ ਗਰਮੀ, ਥੱਲਿਓਂ ਵੀ ਗਰਮੀ, ਜਦੋਂ ਪਾਣੀ ਲੱਗਦਾ ਨਾ, ਉੱਤੋਂ ਵੀ ਜਦੋਂ ਝੋਨਾ ਲਾਉਂਦੇ ਉੱਪਰਲੀ ਵੀ ਗਰਮੀ ਹੁੰਦੀ ਹੈ ਜੂਨ ਮਹੀਨਾ, ਉਧਰੋਂ ਥੱਲੇ ਦੀ ਗਰਮੀ। ਤੇ ਕਈ ਸਾਡੀਆਂ ਬੀਬੀਆਂ ਅਜੇ 15-15 ਦਿਨ ਨਹੀਂ ਹੋਏ ਮੈਰਿਜ ਹੋਈ ਨੂੰ, ਉਹਨਾਂ ਦੇ ਚੂੜੇ ਪਾਏ ਹੁੰਦੇ ਤੇ ਉੱਥੇ ਜਾ ਕੇ ਨਾ ਉਹ ਲਾਉਂਦੀਆਂ ਐ ਝੋਨਾ। ਫਿਰ ਅਸੀਂ ਇਹਨਾਂ ਨੂੰ ਕੀ ਕਰੀਏ ਵੀ ਇਹਨਾਂ ਦੀਆਂ ਜਥੇਬੰਦੀਆਂ।
ਚੌਧਰੀ ਜੀ।